ਸਰਦਾਰ ਹਰੀਚੰਦ ਸਿੰਘ ਜੀ ਮਹਾਰਾਜਾ ਪਟਿਆਲੇ ਦੇ ਵਜ਼ੀਰ ਸਨ, ਸੰਤ ਸੇਵੀ ਸਨ। ਜਿੱਥੇ ਵੀ ਪਤਾ ਲੱਗਦਾ ਮਹਾਂਪੁਰਸ਼ਾਂ ਦਾ, ਉੱਥੇ ਹੀ ਜਾਂਦੇ ਸਨ। ਉਹਨਾਂ ਨੇ ਆ ਕੇ ਬਾਬਾ ਨੰਦ ਸਿੰਘ ਜੀ ਦੇ ਚਰਨ ਪ੍ਰਾਪਤ ਕੀਤੇ, ਜੋ ਕਿ 1932 ਵਿੱਚ ਦਾਸ ਨੇ ਸਰਦਾਰ ਹਰੀਚੰਦ ਸਿੰਘ ਜੀ ਦੇ ਕੋਲ ਡਰਾਈਵਰ ਦੀ ਨੌਕਰੀ ਕੀਤੀ। ਹਰ ਐਤਵਾਰ ਸਰਦਾਰ ਹਰੀਚੰਦ ਸਿੰਘ ਪਟਿਆਲੇ ਤੋਂ ਨਾਨਕਸਰ ਕਲੇਰੀ ਬਾਬਾ ਜੀ ਦੇ ਦਰਸ਼ਨ ਕਰਨ ਆਉਂਦੇ ਸਨ ਤੇ ਦਾਸ ਨੂੰ ਵੀ ਉਹਨਾਂ ਦੇ ਜ਼ਰੀਏ ਬਾਬਾ ਜੀ ਦੇ ਦਰਸ਼ਨ ਕਰਨ ਦਾ ਮੌਕਾ ਪ੍ਰਾਪਤ ਹੋਇਆ। ਉਸ ਸਮੇਂ ਨਾਨਕਸਰ ਕਲੇਰੀ ਬਾਬਾ ਜੀ ਕੋਲ ਸਿਰਫ ਪੰਜ ਸੱਤ ਬੰਦੇ ਰਹਿੰਦੇ ਸਨ। ਇੱਕ ਬਾਬਾ ਕਿਰਪਾਲ ਸਿੰਘ ਸੁਖਮਨੀਆਂ, ਜਿਸ ਦੀ ਡਿਊਟੀ ਸੁਖਮਨੀ ਸਾਹਿਬ ਦੇ ਪਾਠਾਂ ਨੂੰ 24 ਘੰਟੇ ਜਾਰੀ ਰੱਖਣ ਦੀ ਸੀ। ਨਾਨਕਸਰ ਨੂੰ ਰਸਤਾ ਕੋਈ ਨਹੀਂ ਸੀ। ਕਾਰ ਨੂੰ ਤਾਂ ਮੋਗੇ ਵਾਲੀ ਸੜਕ ਤੇ ਬੰਦ ਕਰ ਦਿੰਦੇ ਸੀ ਤੇ ਆਪ ਖੇਤਾਂ ਵਿੱਚੋਂ ਦੀ ਚਰੀ, ਕਮਾਦ, ਬਾਜਰਾ, ਮੋਠ ਤੇ ਮੂੰਗੀ ਬੀਜੇ ਹੁੰਦੇ ਸਨ। ਮਾਰੂ ਜ਼ਮੀਨਾਂ ਸਨ। ਬਾਰਿਸ਼ ਪੈ ਗਈ ਤਾਂ ਹੋ ਗਈਆਂ, ਨਹੀਂ ਤਾਂ ਸੁੱਕੀਆਂ। ਉਹਨਾਂ ਵਿੱਚੋਂ ਲੰਘ ਕੇ ਬਾਬਾ ਜੀ ਕੋਲ ਜਾ ਕੇ ਮੱਥਾ ਟੇਕਣਾ। ਦਾਸ ਦਾ ਪਿਛਲਾ ਕੋਈ ਸੰਜੋਗ ਸੀ ਜੋ ਬਾਬਾ ਜੀ ਦੇ ਚਰਨ ਪ੍ਰਾਪਤ ਹੋਏ ਅਤੇ ਪ੍ਰਸੰਨਤਾ ਲਈ। ਜਦੋਂ ਜਾਣਾ, ਪੁੱਛਣਾ, "ਬਈ ਕੌਣ ਹੈ?" "ਜੀ, ਕਾਰ ਦਾ ਡਰਾਈਵਰ ਹਰੀ ਸਿੰਘ।" "ਵਾਹ, ਵਾਹ, ਵਾਹ, ਵਾਹ।" ਬਸ ਫੇਰ ਇਤਨਾ ਪਿਆਰ ਬਾਬਾ ਜੀ ਨਾਲ ਪੈ ਗਿਆ ਕਿ ਹਫ਼ਤਾ ਮਸਾਂ ਲੰਘਿਆ ਕਰੇ ਤੇ ਜੇ ਕਿਤੇ ਬਾਬਾ ਜੀ ਨੂੰ ਕਾਰ ਦੀ ਲੋੜ ਪੈਂਦੀ ਤੇ ਕਾਰ ਮੈਂ ਲੈ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।